ਅੱਜ ਤੋਂ ਤਕਰੀਬਨ ਦਸ ਬਾਰਾਂ ਸਾਲ ਪਹਿਲਾਂ ਜੋ ਗੈਸ ਕਾਂਡ ਦਾ ਸੰਤਾਪ ਦੋਰਾਹਾ ਨੇ ਹੰਢਾਇਆ ਸੀ, ਅੱਜ ਫਿਰ ਉਹਦੀ ਇੱਕ ਤਸਵੀਰ ਦੋਰਾਹਾ ਵਿਖੇ ਵੇਖਣ ਨੂੰ ਮਿਲੀ। ਦੋਰਾਹਾ ਦੇ ਸ਼ਹਿਰ ਨਾਲ ਲੱਗਦੇ ਫਲਾਈਓਵਰ ਦੇ ਹੇਠਾਂ ਇੱਕ ਹੋਰ ਕੰਟੇਨਰ ਫਸ ਗਿਆ। ਗਨੀਮਤ ਇਹ ਰਹੀ ਕਿ ਉਹ ਕੋਈ ਜਾਨਲੇਵਾ ਗੈਸ ਵਾਲਾ ਨਹੀਂ ਸੀ, ਜਿਸ ਕਾਰਨ ਕੰਟੇਨਰ ਦਾ ਡਰਾਈਵਰ ਅਤੇ ਸਥਾਨਕ ਲੋਕ ਉਸ ਨੂੰ ਕੱਢਣ ਲਈ ਜੱਦੋ-ਜਹਿਦ ਕਰਦੇ ਰਹੇ। ਪਰ ਸਵਾਲ ਇਹ ਹੈ ਕਿ ਕਦੋਂ ਤੱਕ ਦੋਰਾਹਾ ਵਾਸੀ ਇਸ ਤਰ੍ਹਾਂ ਦੇ ਖਤਰਿਆਂ ਨਾਲ ਖੇਡਦੇ ਰਹਿਣਗੇ? ਦੋਰਾਹਾ ਗੈਸ ਕਾਂਡ ਸਮੇਂ ਦੀਆਂ ਮੌਜੂਦਾ ਸਰਕਾਰਾਂ ਨੇ ਵੀ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਦੋਰਾਹਾ ਵਾਸੀਆਂ ਨੂੰ ਇਸ ਤਰ੍ਹਾਂ ਦੇ ਖਤਰਿਆਂ ਤੋਂ ਨਿਸ਼ਚਿੰਤ ਹੋਣ ਦੇਣਗੇ, ਪਰੰਤੂ ਮੌਜੂਦਾ ਸਰਕਾਰਾਂ ਦਾ ਵਿਜ਼ਨ ਵੀ ਆਉਣ ਵਾਲੇ ਸੰਕਟ ਲਈ ਕਮਜ਼ੋਰ ਹੀ ਲੱਗਦਾ ਹੈ। ਸੋ ਜੇ ਭਵਿੱਖ ਵਿੱਚ ਦੋਰਾਹਾ ਵਾਸੀ ਫਿਰ ਤੋਂ ਕਿਸੇ ਵੱਡੇ ਸੰਕਟ ਵਿੱਚ ਫਸਦੇ ਹਨ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ? ਇਹ 'ਚ ਕੀ ਲੋਡ ਹੁੰਦਾ? ਲੋਡ ਕੀ ਹੁੰਦਾ ਹੁੰਦਾ ਇਹ 'ਚ? ਨਾਲ ਕੀ ਹੁੰਦਾ ਲੋਡ? ਇਹ 'ਚ ਕੀ ਹੁੰਦਾ ਹੁੰਦਾ? ਨਹੀਂ, ਵੈਸੇ ਕੀ ਲੋਡ ਕਰਦੇ ਹੁੰਦੇ ਇਹ 'ਚ? क्या है? क्या लोड करते हो उसमें? लोड क्या करते हो? गैस होती है इसमें? गैस। अच्छा, ऐप सेब होता है, ਠੀਕ ਹੈ। ਸੋ ਇਸ ਟਾਈਮ ਅਸੀਂ ਖੜੇ ਹਾਂ ਦੋਰਾਹਾ ਪਿੰਡ ਨੂੰ ਜਾਣ ਦੇ ਰਾਹ ਵਿਖੇ ਤੇ ਫਲਾਈਓਵਰ ਦੇ ਥੱਲੇ ਇੱਕ ਗੱਡੀ ਸਟਕ ਹੋਈ ਹੋਈ ਹੈ, ਇੱਥੇ ਫਸੀ ਹੋਈ ਹੈ ਗੱਡੀ। ਤੇ ਡਰਾਈਵਰ ਜਿਹੜਾ ਉਹ ਕਹਿੰਦਾ ਮੇਰਾ ਅੱਠ ਸਾਲ ਦਾ ਐਕਸਪੀਰੀਅੰਸ ਆ। ਅੱਠ ਸਾਲ ਦਾ ਐਕਸਪੀਰੀਅੰਸ ਤੁਹਾਡੇ ਸਾਹਮਣੇ ਆ ਕਿ ਗੱਡੀ ਇੱਥੇ ਪੂਰੀ ਤਰ੍ਹਾਂ ਬੁਰੀ ਤਰ੍ਹਾਂ ਫਸੀ ਹੋਈ ਆ। ਇਸ ਤੋਂ ਪਹਿਲਾਂ ਵੀ ਦੋਰਾਹਾ ਇਹ ਚੀਜ਼ ਝੱਲ ਚੁੱਕਿਆ, ਕਿਉਂਕਿ ਇਹ ਗੱਡੀ ਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ ਡਰਾਈਵਰ ਜਾਣਦਾ ਜਾਂ ਉਹਦੇ ਨਾਲ ਦਾ ਸਾਥੀ ਜਾਣਦਾ। ਬਟ ਇਸ ਤੋਂ ਪਹਿਲਾਂ ਡਰਾਈ- ਦੋਰਾਹਾ ਨੇ ਜਿਹੜੀ ਚੀਜ਼ ਝੱਲੀ ਆ ਕਿ ਗੈਸ ਦਾ ਟੈਂਕਰ ਇੱਕ ਫਸਿਆ ਸੀਗਾ, ਬਟ ਉਹਦੇ ਵਿੱਚ ਕੀ ਹੋਇਆ ਹਾਲਾਤ ਸਾਰੇ ਦੋਰਾਹੇ ਦੇ ਏਰੀਆ ਵਾਲੇ ਲੋਕ ਜਾਣਦੇ ਨੇ। ਅ, ਕਿ ਹਾਲਾਤ ਇਹ ਨੇ ਕਿ ਗੱਡੀ ਪੂਰੀ ਬੁਰੀ ਤਰ੍ਹਾਂ ਫਸੀ ਹੋਈ ਆ। ਸਵਾਲ ਇਹ ਆ ਕਿ ਹੁਣ ਗੱਡੀ ਦੇ ਵਿੱਚ ਕੀ ਹੈਗਾ ਕੀ ਨਹੀਂ ਹੈਗਾ ਤਾਂ ਸਮਾਂ ਜਾਣਦਾ, ਬਟ ਜੇ ਇਹੀ ਗੈਸ ਦਾ ਟੈਂਕਰ ਹੁੰਦਾ, ਡਰਾਈਵਰ ਨੇ ਹੁਣ ਤਾਂ ਗੱਡੀ ਛੱਡ ਕੇ ਭੱਜ ਜਾਣਾ ਸੀਗਾ ਤੇ ਦੋਰਾਹਾ ਜਿਹੜਾ ਉਹ ਖਤਰੇ ਦੀ ਘੁੱਗੂ ਵੱਜਣੀ ਦੋਰਾਹੇ ਦੇ ਵਿੱਚ। ਤੇ ਆਜੋ ਤੁਹਾਨੂੰ ਹਾਲਾਤ ਦਿਖਾਉਂਦੇ ਆ ਇੱਥੇ ਕੀ ਨੇ ਕਿ ਇਸ ਟਾਈਮ ਇਹਦੀਆਂ ਫਰੰਟ ਟਾਇਰ ਦੀ ਜਿਹੜੀ ਹਵਾ ਵੀ ਕੱਢ ਦਿੱਤੀ ਗਈ ਆ ਤੇ ਉਸ ਤੋਂ ਬਾਅਦ ਟਾਇਰਾਂ ਦੀ ਹਵਾ ਵੀ ਕੱਢ ਦਿੱਤੀ ਗਈ ਆ। ਟਾਇਰ ਇੱਥੇ ਟਾਇਰਾਂ ਦੀ ਹਵਾ ਵੀ ਕੱਢ ਦਿੱਤੀ ਗਈ ਆ। ਵੀਰੇ, ਸਾਈਡ ਤੇ ਹੋਏ ਮਾੜਾ ਜਿਹਾ। ਆਹ ਟਾਇਰਾਂ ਦੀ ਹਵਾ ਵੀ ਕੱਢ ਦਿੱਤੀ ਗਈ ਆ, ਪਰ ਹਲੇ ਤੱਕ ਗੱਡੀ ਬਹੁਤ ਕਸੂਤੇ ਢੰਗ ਨਾਲ ਇੱਥੇ ਫਸੀ ਹੋਈ ਆ। ਡਰਾਈਵਰ ਸਾਹਿਬ ਨੇ, ਇਹ ਗੱਡੀ ਦੇ ਡਰਾਈਵਰ ਨੇ, ਠੀਕ ਆ ਜੀ, ਤੇ ਇਹ ਇਹਨਾਂ ਦੇ ਨਾਲ ਹੈਲਪਰ ਨੇ।
ਇਹਨਾਂ ਦੀ ਕੋਈ ਜੱਜਮੈਂਟ ਨਹੀਂ ਹੈਗੀ। ਅੱਠ ਸਾਲ ਦਾ ਡਰਾਈਵਰ ਡਰਾਈਵਰ ਕਹਿ ਰਿਹਾ, ਉਹਨਾਂ ਦੇ ਕਹਿਣ ਦੀ ਗੱਲ ਆ ਕਿ ਮੇਰੇ ਕੋਲ ਅੱਠ ਸਾਲ ਦਾ ਐਕਸਪੀਰੀਅੰਸ ਆ। ਦੋਰਾਹਾ ਅੱਗੇ ਵੀ ਇਹ ਚੀਜ਼ ਦੀ ਮਾਰ ਝੱਲ ਚੁੱਕੇ ਆ, ਕੋਈ ਗੈਸ ਦਾ ਟੈਂਕਰ ਇੱਕ ਫਸਿਆ ਸੀ। ਸਾਡੇ ਨਾਲ ਇੱਥੇ ਦੋਰਾਹਾ ਵਾਸੀ ਮੌਜੂਦ ਨੇ ਤੇ ਇੱਕ ਗੱਡੀ ਇੱਥੇ ਸਟਕ ਹੋਈ ਹੋਈ ਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ? ਇਹਦਾ ਕੌਣ ਜ਼ਿੰਮੇਵਾਰ ਹੈ? ਜੇ ਕੋਈ ਗੈਸ ਦਾ ਟੈਂਕਰ ਹੁੰਦਾ ਤੇ ਕੀ ਹਾਲਾਤ ਹੁੰਦੇ ਹੁਣ ਦੋਰਾਹੇ ਦੇ?
ਇਹ ਤਾਂ ਵੀਰੇ ਇਹਨਾਂ ਨੂੰ ਇਹ ਦੇਖਣਾ ਚਾਹੀਦਾ ਵਾ ਕਿ ਪਹਿਲਾਂ ਵੀ ਆਪਾਂ ਉਰੇ ਮਾਰ ਝੱਲ ਚੁੱਕੇ ਆ ਉਰੇ ਗੈਸ ਟੈਂਕਰ ਦੀ, ਠੀਕ ਆ। ਸਾਰੇ ਪਿੰਡ, ਸਾਰੇ ਸ਼ਹਿਰ ਨੂੰ, ਦੋਰਾਹੇ ਸ਼ਹਿਰ ਨੂੰ ਤੇ ਸਾਰੇ ਦੋਰਾਹੇ ਪਿੰਡ ਨੂੰ ਮਾਰ ਝੱਲ ਚੁੱਕੇ ਆ, ਠੀਕ ਆ। ਤੇ ਇਸ ਕਰਕੇ ਡਰਾਈਵਰ ਵੀਰ ਨੂੰ ਇਹ ਚਾਹੀਦਾ ਕਿ ਜੱਜਮੈਂਟ ਕਰਕੇ ਗੱਡੀ ਕੱਢਣੀ ਚਾਹੀਦੀ ਹੈ ਹਰੇਕ ਚੀਜ਼ ਦੀ, ਠੀਕ ਹੈ ਨਾ। ਜੇ ਕੋਈ ਜੱਜਮੈਂਟ ਨਹੀਂ ਹੁੰਦੀ, ਤੂੰ ਕਿਉਂ ਕੱਢਦਾ ਗੱਡੀ, ਠੀਕ ਹੈ ਨਾ। ਇਸ ਕਰਕੇ ਤਾਂ ਇਹ ਡਰਾਈਵਰ ਵੀਰ ਦੀ ਗਲਤੀ ਹੁੰਦੀ ਆ, ਤਾਂ ਹੋਰ ਕਿਸੇ ਬੰਦੇ ਦੀ ਗਲਤੀ ਨਹੀਂ ਹੁੰਦੀ ਹੈਗੀ, ਠੀਕ ਆ। ਫਿਰ ਵੀ ਚਲੋ ਇਹ ਕਹਿੰਦੇ ਆ ਡਰਾਈਵਰ ਵੀਰ ਨੂੰ ਖਾਧੀ ਪੀਤੀ ਹੁੰਦੀ ਆ, ਹਰੇਕ ਦੀ ਖਾਧੀ ਪੀਤੀ ਹੁੰਦੀ ਆ, ਕੋਈ ਗੱਲ ਨਹੀਂ, ਚੱਲ ਜਾਂਦੀ ਆ, ਕੋਈ ਚੱਕਰ ਨਹੀਂ। ਪਰ ਐਡਾ ਵੀ ਨਹੀਂ ਹੈ ਕੋਈ ਐਡੀ ਚੀਜ਼ ਆਪਾਂ ਪੁਲ ਥੱਲੇ ਫਸਾ ਦਈਏ। ਮੰਨਿਆ ਪਰ ਮੰਨਿਆ ਸ਼ਹਿਰ ਆ ਦੋਰਾਹਾ, ਠੀਕ ਆ। ਤਾਂ ਇਹ ਗੱਲ ਤੇ ਆਪਾਂ ਡਰਾਈਵਰ ਨੂੰ, ਆਪਾਂ ਵੀਰ ਨੂੰ ਇਹ ਗੱਲ ਕਹਿੰਦੇ ਆ ਵੀ ਇਹ ਚੀਜ਼ ਤੇ ਗੌਰ ਕਰੋ ਕਿ ਮਾੜੀ ਮੋਟੀ ਚੀਜ਼ ਨਹੀਂ ਹੈਗੀ ਇਹ।
ਡਰਾਈਵਰ ਦੇ ਕਹਿਣ ਦੇ ਮੁਤਾਬਕ ਉਹਦਾ ਅੱਠ ਸਾਲ ਦਾ ਐਕਸਪੀਰੀਅੰਸ ਹੈ ਤੇ ਉਹਨੇ ਫਲਾਈਓਵਰ ਤੋਂ ਉੱਪਰ ਦੀ ਆਉਣਾ ਸੀਗਾ, ਬਟ ਉੱਥੇ ਨੇ ਇੱਕ ਐਕਸਪੈਰੀਮੈਂਟ ਕੀਤਾ ਤੇ ਐਕਸਪੈਰੀਮੈਂਟ ਦਾ ਖਮਿਆਜਾ ਜੇ ਦੋਰਾਹੇ ਨੂੰ ਭੁਗਤਣਾ ਪੈਂਦਾ ਤਾਂ ਕੀ ਹਾਲਾਤ ਹੁੰਦੇ ਹੁਣ?
ਹਾਂਜੀ, ਇਹ ਦੋਰਾਹੇ ਪਿੰਡ ਦੇ ਮੈਂ ਜਿ- ਜਿਹਨੂੰ ਵੀ ਆ ਮਰਜੀ, ਤੇ ਇਹ ਚੀਜ਼ ਡਰਾਈਵਰ ਨੂੰ ਵੀ ਚਾਹੀਦੀ ਆ ਤੇ ਹਰੇਕ ਜਿਹਦੇ ਗੱਡੀ ਦਾ ਮਾਲਕ ਆ ਉਹਨੂੰ ਵੀ ਚਾਹੀਦੀ ਆ। ਕੋਈ ਵੀ ਚੀਜ਼ ਚੀ- ਜਿਹੜੇ ਬੰਦੇ ਨੂੰ ਦੇਣੀ ਆ ਤਾਂ ਕੋਈ ਵੀ ਜਸਟੀਮੇਟ ਦੇ ਕੇ ਦਵੇ ਵੀ ਗੱਡੀ ਅਸੀਂ ਉਹ ਬੰਦੇ ਕੋਲ ਨਿਕਲ ਜੂਗੀ ਕਿ ਨਹੀਂ ਨਿਕਲੂਗੀ।